ਆਬਕਾਰੀ ਵਿਭਾਗ ਅਤੇ ਐਕਸਾਈਜ਼ ਪਾਰਟੀ ਦੇ ਸਾਂਝੇ ਸਰਚ Opration ਦੌਰਾਨ ਲਵਾਰਸ ਥਾਵਾਂ ਤੋਂ ਕਰੀਬ 400 ਲੀਟਰ ਲਾਹਨ ਕੀਤੀ ਨਸ਼ਟ, ਇੱਕ ਵਿਅਕਤੀ ਦੇ ਖਿਲਾਫ 100 ਲੀਟਰ ਲਾਹਨ ਦਾ ਮਾਮਲਾ ਦਰਜ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਵਿਜੇ ਕੁਮਾਰ ਦੀ ਅਗਵਾਈ ਹੇਠ ਐਕਸਾਈਜ਼ ਪਾਰਟੀ ਵੱਲੋਂ ਡੇਰਾ ਬਾਬਾ ਨਾਨਕ ਦੇ ਸਰਹੱਦੀ ਖੇਤਰ ਦੇ ਵੱਖ-ਵੱਖ ਪਿੰਡਾਂ ਦੇ ਸ਼ੱਕੀ ਘਰਾਂ ਅਤੇ ਲਵਾਰਸ ਥਾਵਾਂ ਦੇ ਸਰਚ ਅਭਿਆਨ ਚਲਾਇਆ ਗਿਆ, ਜਿਸ ਦੌਰਾਨ ਲਵਾਰਸ ਥਾਵਾਂ ਤੋਂ ਕਰੀਬ 400 ਲੀਟਰ ਲਾਹਨ ਬਰਾਮਦ ਕੀਤੀ ਗਈ, ਜਿਸ ਨੂੰ ਨਸ਼ਟ ਕੀਤਾ ਗਿਆ। ਉੱਥੇ ਹੀ ਥਾਣਾ ਡੇਰਾ ਬਾਬਾ ਨਾਨਕ ਦੀ ਪੁਲਿਸ ਪਾਰਟੀ ਅਤੇ ਐਕਸਾਈਜ਼ ਪਾਰਟੀ ਵੱਲੋਂ ਸਾਂਝੇ ਤੌਰ ਤੇ ਪਿੰਡ ਕਠਿਆਲੇ ਵਿਖੇ ਰੇਡ ਕੀਤੀ ਗਈ, ਜਿਸ ਦੌਰਾਨ ਉਹਨਾਂ ਨੂੰ ਪਿੰਡ ਦੇ ਇੱਕ ਵਿਅਕਤੀ ਦੀ ਟਿਊਬਵੈੱਲ ਤੋਂ ਕਰੀਬ 100 ਲੀਟਰ ਲਾਹਨ ਅਤੇ ਸ਼ਰਾਬ ਦਾ ਸਮਾਨ ਬਰਾਮਦ ਹੋਇਆ। ਇਸ ਸੰਬੰਧੀ ਥਾਣਾ ਡੇਰਾ ਬਾਬਾ ਨਾਨਕ ਦੇ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਪਾਰਟੀ ਅਤੇ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਰਜੇਸ਼ ਕੁਮਾਰ ਦੀ ਅਗਵਾਈ 'ਚ ਐਕਸਾਈਜ਼ ਪਾਰਟੀ ਵੱਲੋਂ ਸਾਂਝੇ ਤੌਰ ਤੇ ਪਿੰਡ ਕਠਿਆਲਾ ਵਿਖੇ ਛਾਪੇਮਾਰੀ ਕੀਤੀ ਗਈ, ਜਿਸ ਦੌਰਾਨ ਉਹਨਾਂ ਨੂੰ ਦੋ ਡਰਮੀਆਂ ਵਿੱਚੋਂ ਕਰੀਬ 100 ਲੀਟਰ ਲਾਹਨ ਮਿਲੀ, ਜਿਸ ਨੂੰ ਜ਼ਬਤ ਕੀਤਾ ਗਿਆ ਅਤੇ ਕੁਝ ਖਾਲੀ ਭਾਂਡੇ ਅਤੇ ਸ਼ਰਾਬ ਬਣਾਉਣ ਵਾਲਾ ਸਮਾਨ ਬਰਾਮਦ ਹੋਇਆ ਹੈ। ਉਹਨਾਂ ਦੱਸਿਆ ਕਿ ਇਸ ਮਾਮਲੇ ਵਿੱਚ ਇੱਕ ਵਿਅਕਤੀ ਦੇ ਖਿਲਾਫ ਥਾਣਾ ਡੇਰਾ ਬਾਬਾ ਨਾਨਕ ਵਿੱਚ ਐਕਸਾਈਜ਼ ਐਕਟ ਅਧੀਨ ਮੁਕੱਦਮਾ ਦਰਜ ਕਰ ਲਿਆ ਗਿਆ ਹੈ।
ਸਤਿੰਦਰ ਸਿੰਘ ਪੁੱਤਰ ਅਮਰੀਕ ਸਿੰਘ, ਵਾਸੀ ਕਠਿਆਲਾ, ਤੇ ਮਾਨਯੋਗ ਐਸਐਸਪੀ ਦੇ ਹੁਕਮਾਂ ਅਨੁਸਾਰ ਰੇਡ ਕੀਤੇ ਜਾ ਰਹੇ ਆ। ਅੱਜ ਕੰਬਾਈਨਡ ਰੇਂਜ ਕੀਤਾ ਆ, ਨਾਲ ਹੀ excise inspector Shri Vijay Kumar ji ਤੇ ਨਾਲ ਪੁਲਿਸ ਪਾਰਟੀ ਤੇ ਲਾਹਣ ਫੜੀ ਹੈ ਜੀ ਤੇ ਕੁਝ ਆਪਣੇ ਇੱਕ ਦੋ ਖਾਲੀ ਭਾਂਡਿਆਂ ਨਾਲ।
ਸਰ, ਕਿੰਨੇ ਕੁ ਲੀਟਰ ਜਿਹੜੀ ਹੈਗੀ?
ਇਹ ਕੋਈ ਹੁਣੀ ਕਰੀਬ 100 ਕੁ ਲੀਟਰ ਦੇ ਕਰੀਬ ਹੋਊ।
ਤੇ ਸਰ, ਜਿਹੜਾ ਆਪਣਾ ਪਰਚਾ ਕੱਟਿਆ ਜਾ ਰਿਹਾ, ਕਿੰਨੇ ਜਣਿਆਂ ਦੇ ਕੱਟਿਆ ਜਾ ਰਿਹਾ?
ਇਹ ਸਾਰੇ ਇੱਕ ਤੇ ਹੀ ਜਾ ਰਿਹਾ ਜੀ। ਉਹ ਜਿਹੜਾ ਮੌਕੇ ਦੇ ਉੱਤੋਂ ਚਾਰ ਚੁਫੇਰੇ ਚਰੀਆਂ ਆ, ਜਦੋਂ ਪੁਲਿਸ ਪਾਰਟੀ ਦੀ ਆਮਦ ਵੇਖੀ ਦੂਰੋਂ, ਉਹ ਮੌਕੇ ਤੋਂ ਫਰਾਰ ਹੋ ਗਏ।
ਆਪਣਾ ਕਿਹੜੇ ਥਾਣੇ 'ਚ ਕੱਟਿਆ ਜਾ ਰਿਹਾ ਜੀ?
ਇਹ ਡੇਰਾ ਬਾਬਾ ਨਾਨਕ।
ਇਹ ਰੇਡ ਅਸੀਂ ਸਹਾਇਕ ਕਮਿਸ਼ਨਰ ਆਬਕਾਰੀ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਕੀਤਾ ਹੈ ਤੇ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਵਿੱਚ ਰੇਡ ਕੀਤਾ ਗਿਆ, ਜਿਸ ਦੇ ਦੌਰਾਨ ਸਾਨੂੰ ਤਕਰੀਬਨ 400 450 ਲੀਟਰ ਲਾਹਨ ਮਿਲੀ ਹੈ, ਜਿਹਨੂੰ ਮੌਕੇ ਤੇ ਨਸ਼ਟ ਕੀਤਾ ਗਿਆ।
ਸਰ, ਲਾਹਨ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਚੀਜ਼ ਜਿਹੜੀ ਬਰਾਮਦ ਹੋਈ ਹੈ ਜੀ?
ਲਾਹਨ ਤੋਂ ਇਲਾਵਾ ਸਾਨੂੰ ਸਿਰਫ ਜੋ ਜਿਹੜੇ ਖਾਲੀ ਭਾਂਡੇ ਕੁਝ ਬਰਾਮਦ ਹੋਏ ਆ, ਛਕਾਲਾ ਵਗੈਰਾ ਬਰਾਮਦ ਹੋਇਆ, ਜਿਸ ਨਾਲ ਸ਼ਰਾਬ ਕੱਢੀ ਜਾਂਦੀ ਹੈ।
ਟੋਟਲ ਕਿੰਨੇ ਪਰਚੇ ਜਿਹੜੇ ਹੁਣ ਤੱਕ ਸਰ ਕੱਟੇ ਗਏ ਜੀ?
ਇਸ ਦੌਰਾਨ ਇੱਕ ਪਰਚਾ ਹੋਇਆ ਹੈ, ਇਹ ਥਾਣਾ ਡੇਰਾ ਬਾਬਾ ਨਾਨਕ ਦੇ ਵਿੱਚ। ਤਕਰੀਬਨ 300 ਤੋਂ 400 ਲੀਟਰ ਜਿਹੜੀ ਲਾਹਨ ਜਿਹੜੀ ਨਸ਼ਟ ਕੀਤੀ ਗਈ ਅੱਜ, ਜਿਹੜੀ ਲਵਾਰਸ ਜਗ੍ਹਾ ਤੋਂ ਸਾਨੂੰ ਮਿਲੀ ਸੀਗੀ। ਇਸ ਤੋਂ ਇਲਾਵਾ ਜਿਹੜੀ ਇੱਕ ਲਾਹਨ ਇੱਕ ਤੇ ਬੰਬੀ ਤੋਂ ਮਿਲੀ ਹੈ, ਜਿਹਦੇ ਅਗੇਂਸਟ ਅਸੀਂ ਪਰਚਾ ਕਰਵਾਇਆ ਡੇਰਾ ਬਾਬਾ ਨਾਨਕ ਦੇ ਵਿੱਚ।